ਜੀ ਸਰ, ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਰੋਹਨ ਕੁਮਾਰ ਹੈਗਾ ਜੀ।
ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਨਾਲ ਝਗੜਾ ਹੋਇਆ ਸੀਗਾ, ਕਿੰਨੇ ਵੱਲੋਂ ਕੀਤਾ ਗਿਆ?
ਗੱਲਬਾਤ ਇਦਾਂ ਹੋਈ ਸੀਗੀ, ਜਿੱਦਾਂ ਮੇਰਾ ਜੀਜਾ ਹੈਗਾ ਜੇ ਤੇ ਉਹ ਨਾ ਉਹਨਾਂ ਦੀ ਆਪਸ 'ਚ ਮੈਟਰ ਹੈਗਾ, ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ। ਆਪਣਾ ਮੇਰੀ ਸਿਸਟਰ ਨਾਲ ਆਪਸ 'ਚ ਉਹਨਾਂ ਦਾ ਮੈਟਰ ਹੈਗਾ, ਜੀਜੇ ਦਾ ਤੇ ਸਿਸਟਰ ਦਾ ਮੈਟਰ ਹੈਗਾ ਉਹਨਾਂ ਦਾ। ਤੇ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਹੈ, ਕਦੀ ਮਾਰ ਕੁੱਟ ਦੋ ਤਿੰਨ ਵਾਰੀ ਉਹਨੇ ਕੀਤੀ ਮੇਰੇ ਨਾਲ। ਤੇ ਇਸ ਕਰਕੇ ਵੀ ਮੈਂ ਇਹ ਤੇ ਜਿੱਦਾਂ ਕਿ ਹੁਣ ਮੈਂ ਉਦੋਂ ਦਰਬਾਰ ਸਾਹਿਬ ਤੋਂ ਮੈਂ 22 ਤਰੀਕ ਨੂੰ ਆ ਰਿਹਾ ਸੀਗਾ ਕੰਮ ਕਰਕੇ, ਸਵੇਰੇ 10 ਵਜੇ, 10:30 ਵਜੇ ਮੈਂ ਉੱਥੋਂ ਛੁੱਟੀ ਕਰਕੇ ਆਇਆ ਸੀਗਾ ਤੇ ਬਾਰਿਸ਼ ਹੋ ਰਹੀ ਸੀ ਤੇ ਸ਼ੇਰਾਂ ਵਾਲੇ ਗੇਟ ਲਾਗੇ ਜਾ ਕੇ ਮੈਂ ਉੱਥੇ ਖਲੋ ਗਿਆ। ਮੈਂ ਕਿਹਾ ਚੱਲ ਆਟੋ ਕਰ ਲੈਂਦੇ ਹਾਂ, ਆਟੋ ਕਰਕੇ ਮੈਂ ਘਰ ਚੱਲ ਜਾਂਦਾ। ਉਧਰੋਂ ਤਿੰਨ ਮੁੰਡੇ ਆਏ, ਦੋ ਦਾ ਤੇ ਪਤਾ ਨਹੀਂ ਸੀ, ਇੱਕ ਤੇ ਲੱਕੀ ਹੈਗਾ ਸੀ, ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੈਗੇ ਸੀ। ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾ ਦੋ ਤਿੰਨ ਸਿਰ 'ਚ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ। ਬੋਤਲਾਂ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ। ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ, ਮੈਂ ਡਿੱਗ ਪਿਆ ਉੱਥੇ ਹੀ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ ਮੁੱਕੇ ਮਾਰਨੇ ਚਾਲੂ ਕਰ ਦਿੱਤੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਧੱਕੇ ਨਾਲ ਮੈਨੂੰ ਮੋਟਰਸਾਈਕਲ ਤੇ ਬਿਠਾਇਆ। ਮੋਟਰਸਾਈਕਲ ਤੇ ਬਿਠਾ ਕੇ ਉਹ ਮੈਨੂੰ ਆਪਣੇ ਮੁਹੱਲੇ ਲੈ ਗਏ ਕਿੱਤੇ ਦੇ ਵਿੱਚ, ਤੇ ਉੱਥੇ ਉਹਨਾਂ ਦੀ ਪਾਰਕ ਹੈਗੀ ਸੀ, ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਮੇਰੇ ਬੈਟ ਬੂਟ ਮਾਰੇ, ਵਾਧੂ ਕੁੱਟਮਾਰ ਕੀਤੀ ਉਹਨਾਂ ਨੇ ਮੇਰੇ ਨਾਲ।
ਕਾਹਦੀ ਗੱਲੋਂ ਕੀਤੀ ਗਈ ਤੁਹਾਡੇ ਨਾਲ?
ਹਾਂਜੀ,
ਕਾਹਦੀ ਗੱਲੋਂ ਕੀਤੀ ਗਈ?
ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ, ਭੈਣ ਦਾ ਤੇ ਜੀਜੇ ਦਾ। ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪੱਤੇ ਜ਼ਿਆਦਾ ਕਰਦਾ ਹੈਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਗ ਪਈ। ਉਹ ਫਿਰ ਧਮਕੀਆਂ ਲਾਉਣ ਲੱਗ ਪਿਆ ਫੋਨ ਤੇ ਵੀ ਮੇਰਾ ਤਲਾਕ ਕਰਾਓ, ਤਲਾਕ ਕਰਾਓ, ਤਲਾਕ ਕਰਾਓ। ਮੌਕੇ ਤੇ ਜਦੋਂ ਮਿਲਦਾ ਹੈ ਮੈਨੂੰ ਰਾਹ ਦੇ ਵਿੱਚ, ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ।
ਇਹਦਾ ਕੇਸ ਚੱਲਦਾ?
ਕੇਸ ਇਹਦਾ ਕਚਹਿਰੀ ਦੇ ਵਿੱਚ ਚੱਲਦਾ ਪਿਆ ਹੈ। ਹਾਂਜੀ।
ਹੁਣ ਤੁਹਾਡੇ ਨਾਲ ਕਿਹੜੀ ਕੁੱਟਮਾਰ ਹੋਈ ਉਹਦੀ?
ਕੁੱਟਮਾਰ ਉਹਨਾਂ ਨੇ ਮੇਰੇ ਨਾਲ ਕੀਤੀ ਆ, ਮੇਰੇ ਕੋਲ ਵੀਡੀਓ ਵੀ ਪਈਆਂ ਸਾਰੇ, ਕੰਪਲੇਂਟ ਵੀ ਸਾਰੀ ਕੀਤੀ ਹੋਈ ਆਪਾਂ ਬੀ ਡਿਵੀਜ਼ਨ ਥਾਣੇ ਵਿੱਚ।
ਕੰਪਲੇਂਟ ਕੀਤੀ ਤੁਸੀਂ? ਕੀ ਕਹਿੰਦੀ ਹੁਣ?
ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ, ਔਰ ਤੇ ਨਿਗਰਾਨੀ ਰੱਖੋ। ਨਿਗਰਾਨੀ ਆਪਾਂ ਥੋੜ੍ਹਾ ਨਾ ਰੱਖਣੀ, ਪੁਲਿਸ ਵਾਲੇ ਤੁਸੀਂ ਜੇ, ਅਸੀਂ ਥੋੜ੍ਹਾ ਗੇ ਪੁਲਿਸ ਵਾਲੇ।
ਮੰਗ ਕੀ ਕਰਦੇ ਹੋ?
ਮੰਗ ਬਸ ਇਹੋ ਆ ਵੀ ਸਾਨੂੰ ਮੰਗ ਇਹੋ ਆ ਵੀ ਸਾਨੂੰ ਇਨਸਾਫ ਇਹੋ ਚਾਹੀਦਾ ਵਾ ਵੀ ਅਸੀਂ ਘਰੋਂ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ, ਕੋਈ ਨਾ ਕੋਈ, ਕੋਈ ਨਾ ਕੋਈ ਇਦਾਂ ਹੀ ਧਮਕੀ ਲਾਈ ਜਾਂਦਾ ਉਹਦੇ ਵੱਲੋਂ। ਤੇ ਮੈਂ ਕੰਮ ਕਰਨ ਵਾਲਾ ਬੰਦਾ ਹਾਂ ਜੀ, ਮੈਂ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫਰੀ ਦਾ, ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਵੀ ਧਮਕੀਆਂ ਦਿੰਦਾ, ਭਰਾ ਨੂੰ ਵੀ ਦਿੰਦਾ, ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਣ ਦਿਆ ਧਮਕੀਆਂ। ਤੇ ਜੇ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ ਤੇ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਜੀਜਾ ਹੋਏਗਾ ਸਾਡਾ।
ਜੀ, ਮੇਰਾ ਜੀ ਨਾਂ ਹੈਗਾ ਅਜੇ ਕੁਮਾਰ, ਠੀਕ ਹੈ ਜੀ, ਤੇ ਮੈਂ ਲੇਬਰਦਾਰ ਬੰਦਾ ਹੈਗਾ ਵਾਂ ਤੇ ਮੈਨੂੰ ਇਹ ਬੰਦੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਵਾ, ਕਿਉਂਕਿ ਮੈਂ ਹੁਣ ਪਰੇਸ਼ਾਨੀ 'ਚ ਇੰਨਾ ਹੈਗਾ ਵਾਂ ਵੀ ਅੱਜ ਮੈਂ 20 ਤੋਂ 25 ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਹੈਗਾ, ਠੀਕ ਹੈ। ਜੇ ਮੈਂ ਥਾਣੇ ਵਾਲੇ ਬੰਨੇ ਜਾਂਦਾ ਵਾਂ, ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ ਤੇ ਮੈਂ ਹੁਣ ਮੈਨੂੰ ਸਮਝ 'ਚ ਨਹੀਂ ਆ ਰਹੀ ਹੈ। ਮੈਂ ਤੇ ਇਹੋ ਹੀ ਬਸ ਹੁਣ ਸੋਚਿਆ ਹੋਇਆ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੁਝ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ, ਕਿਉਂਕਿ ਅੱਜ 30 ਦਿਨ ਹੋ ਗਏ ਆ ਵੀ ਤੁਸੀਂ ਹਿਸਾਬ ਲਾ ਲਓ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਆ।
ਕਾਰਨ ਕੀ ਸਮਝਦੇ ਹੋ?
ਕਾਰਨ ਦੇਖੋ ਜੀ, ਉਹ ਹੈਗਾ ਵਾ ਨਸ਼ੇਬਾਜ਼ ਬੰਦਾ, ਠੀਕ ਆ। ਉਹ ਹੁਣ ਲੀਡਰੀ ਦੇ ਵਿੱਚ ਜਿਵੇਂ ਕੋਈ ਬੰਦਾ ਵੀ ਚਾਰ ਮੁੰਡੇ ਲੈ ਕੇ ਖੜਾ ਹੋ ਜੇ ਤੇ ਉਹਦਾ ਲੀਡਰ ਉਹ ਸਾਥ ਦੇਣ ਦੇ ਆ ਵੀ ਉਹਨੂੰ ਪਤਾ ਵੀ ਇਹਦੇ ਕੋਲ 10 ਮੁੰਡੇ ਨਿਕਲ ਆਉਣੇ ਆ, ਆਪਾਂ ਇਹਦਾ ਸਾਥ ਦਿੰਨੇ ਆ। ਉਹ ਥਾਣੇ ਫੋਨ ਕਰ ਦਿੰਦੇ ਆ ਵੀ ਉਹਨੂੰ ASI ਵਗੈਰਾ ਜੋ ਜੋ ਵੀ ਹੈਗੇ ਆ।
ਸਰ, ਝਗੜਾ
ਕਾਰਨ ਦੇਖੋ ਜੀ, ਜੇ ਤੇਰੇ 'ਚ ਵੀ ਜਨਾਨੀ ਰੱਖਣ ਦੀ ਹਿੰਮਤ ਨਹੀਂ ਹੈਗੀ ਆ, ਤੂੰ ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਬੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ। ਅੱਜ ਮੈਂ ਉਹਨੂੰ ਲਿਆ ਕੇ ਉਹਦਾ ਮੈਂ ਇਲਾਜ ਕਰਵਾਇਆ, ਬਕਾਇਦਾ 9 ਮਹੀਨੇ ਉਹਨੂੰ ਮੈਂ ਟੀਕੇ ਲਵਾਏ ਉਹਦੇ ਪੱਟਾਂ ਦੇ ਵਿੱਚ ਤੇ ਕੁੜੀ ਅੱਜ ਕਾਇਮ ਹੋ ਗਈ ਆ।
ਮੁੰਡਿਆਂ ਨੂੰ ਕਾਹਦੀ ਗੱਲੋਂ ਕੁੱਟਦਾ?
ਮੁੰਡੇ ਨੂੰ ਕੁੱਟਦਾ ਨਹੀਂ, ਹੁਣ ਉਹ ਇਸ ਤਰੀਕੇ ਹੁੰਦਾ ਵਾ ਵੀ ਜੇ ਮੈਂ ਮੁੰਡੇ ਵੱਲ ਜਾਊਂਗਾ, ਇਹ ਸਾਰੇ ਪਰਿਵਾਰ ਨੂੰ ਸੂਈ ਚੁੱਭੇਗੀ। ਉਹ ਇਹ ਸ਼ਰੀਫ ਬੰਦਾ ਹੈ, ਕਿਸੇ ਨੂੰ ਕੁਝ ਕਹਿੰਦਾ ਨਹੀਂ, ਉਹ ਮੂੰਹ ਚੁੱਕ ਕੇ ਇਹਦੇ ਵੱਲ ਤੁਰ ਪਊਗਾ। ਉਹਨੇ ਇੱਕ ਵਾਰੀ ਨਹੀਂ, ਸਾਨੂੰ 6 ਸਾਲ ਹੋ ਗਏ, ਉਹਨੇ ਮੈਨੂੰ ਫੋਨ ਕਰਕੇ ਕਹਿਣਾ ਮੈਂ ਚੱਲਾ ਹੀ ਤੇਰੇ ਮੁੰਡੇ ਵੱਲ। ਅਸੀਂ ਡਰ ਜਾਈਦਾ, ਘਬਰਾ ਜਾਈਦਾ ਵਾ, ਫੇਰ ਜਾ ਕੇ।
ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਸਾਨੂੰ ਇਹਦੇ ਉੱਤੋਂ ਖਤਰਾ ਹੈਗਾ। ਅੱਜ ਅਸੀਂ 20 ਤੋਂ 25 ਦਿਨ ਹੋ ਗਏ ਘਰ ਦੇ ਅੰਦਰ ਕੈਦ ਹੈਗੇ ਆ। ਜੇ ਆਪਾਂ ਥਾਣੇ ਫੋਨ ਕਰੀਦਾ ਤੇ ਉਹ ਵੀ ਕਹਿੰਦੇ ਤੁਸੀਂ ਅੰਦਰੋਂ ਜਿੰਦਰਾ ਮਾਰ ਲਓ, ਆਪਾਂ ਆਉਂਦੇ ਆ, ਆਉਂਦਾ ਕੋਈ ਨਹੀਂ ਹੈਗਾ। ਠੀਕ ਆ, ਸਾਨੂੰ ਇਸ ਬੰਦੇ ਤੋਂ ਖਤਰਾ ਵਾ ਬਸ।
ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ?
ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈ ਤੇ ਜਾਂ ਫਿਰ ਇਹ ਹੈਗਾ ਜੇ ਜਿਹੜਾ ਜਵਾਈ ਕਹਿਣ ਦੇ ਲਾਇਕ ਨਹੀਂ ਹੈਗਾ।
ਠੀਕ ਹੈ। ਜੀ ਮੈਮ, ਕੀ ਗੱਲਬਾਤ ਹੋਈ ਜਿਹੜਾ ਅੱਜ?
ਮੇਰਾ ਹਸਬੈਂਡ ਜਿਹੜਾ ਹੈਗਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਹੈ। ਤੇ ਮੈਨੂੰ ਪਤਾ ਲੱਗਾ ਸੀ ਕਿ ਇਹ ਇਦਾਂ ਦੇ ਕੰਮ ਕਰ ਰਿਹਾ। ਇਹਨੂੰ ਮੈਂ ਮਨਾ ਕੀਤਾ, ਦੋ ਤਿੰਨ ਵਾਰੀ ਮਨਾ ਕੀਤਾ, ਨਹੀਂ ਹਟਿਆ। ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਕੁੱਟਿਆ ਤੇ ਉਧਰੋਂ ਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਸੀ ਤੇ ਇਹ ਘਰੋਂ ਭਗੌੜਾ ਹੋ ਗਿਆ ਸੀ। ਉੱਤੋਂ ਮੈਂ ਬਿਮਾਰ ਹੈਗੀ ਸੀ ਤੇ ਫਿਰ ਮਹੱਲਿਓਂ ਜਿੱਥੇ ਆਪਾਂ ਰਹੀਦਾ ਸੀ ਨਾ ਕਿਰਾਏ ਤੇ, ਤੇ ਉਹ ਕਿਰਾਏਦਾਰਾਂ ਨੇ ਪਾਪਾ ਨੂੰ ਫੋਨ ਕੀਤਾ ਕਿ ਇਦਾਂ ਤੁਹਾਡੀ ਕੁੜੀ ਨੂੰ ਕੁੱਟ ਕੱਟ ਕੇ ਚਲ ਗਿਆ। ਫਿਰ ਪਾਪਾ ਮੇਰੇ ਮੈਨੂੰ ਇੱਧਰ ਲੈ ਆਏ ਘਰ। ਇੱਧਰ ਲਿਆ ਕੇ ਤੇ ਇਹਨਾਂ ਨੇ ਮੇਰਾ ਇਲਾਜ ਲੂਜ ਕਰਵਾਇਆ ਤੇ ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ। ਮੈਂ ਕਿਹਾ ਮੈਂ ਘਰ ਨਹੀਂ ਆਉਣਾ, ਤੂੰ ਆਹ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਉਣਾ। ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ। ਮੈਨੂੰ ਫੋਨ ਕਰਕੇ ਇਹੀ ਧਮਕੀਆਂ ਦਿੰਦਾ, ਆਪਣਾ ਭਰਾ ਤੇ ਪਿਓ ਬਚਾ ਲਈ। ਇਹ ਜਾਂਦਾ ਤੇ ਮੇਰੇ ਵੱਡੇ ਭਰਾ ਕੋਲ ਜਾਂਦਾ, ਉੱਥੇ ਜਾ ਕੇ ਇਹਨੂੰ ਧਮਕੀਆਂ ਲਾਊਗਾ, ਆਪਣੀ ਭੈਣ ਨੂੰ ਕਹਿ ਦੇ ਤਲਾਕ ਦੇ ਦੇ। ਇਹਨੂੰ ਫੋਨ ਕਰਕੇ ਕਹਿੰਦਾ ਆਪਣੀ ਭੈਣ ਨੂੰ ਕਹਿ ਤਲਾਕ ਦੇ ਦੇ। ਤੇ ਇਹਨੇ ਕਿਹਾ ਕਿ ਆਪਾਂ ਕੋਰਟ 'ਚ ਕੇਸ ਲਾਇਆ, ਭਰਾ ਮੇਰੇ ਨੇ ਕਿਹਾ ਕੋਰਟ 'ਚ ਕੇਸ ਲਾਇਆ ਆ ਵਾ। ਤੇ ਕਹਿੰਦਾ ਨਹੀਂ ਮੈਨੂੰ ਕੁਛ ਨਹੀਂ ਪਤਾ ਕੋਰਟ 'ਚ ਲੱਗਾ ਕਿ ਨਹੀਂ, ਮੈਨੂੰ ਮੌਕੇ ਤੇ ਤਲਾਕ ਚਾਹੀਦਾ ਵਾ। ਜ਼ਿਆਦਾ ਜਿਹਨੂੰ ਕਹਿ ਦੇ ਨਾ ਬਹੁਤ। ਹੁਣ ਵੀ ਮਤਲਬ ਕਿ ਕਿਸੇ ਨਾ ਕਿਸੇ ਦੇ ਨੰਬਰ ਤੋਂ, ਹੁਣ ਮੇਰੀ ਬਲੌਕ ਲਿਸਟ ਚੈੱਕ ਕਰ ਲਓ, ਕਿੰਨੇ ਨੰਬਰਾਂ ਤੋਂ ਫੋਨ ਕਰਕੇ ਮੈਨੂੰ ਕਹਿ ਦੂਗਾ ਕਿ ਜਿੱਦਣ ਮੇਰੇ ਭਰਾ ਨੂੰ ਕੁੱਟਿਆ ਨਾ, ਮੈਨੂੰ ਅਗਲੇ ਦਿਨ ਨਾਲ ਹੀ ਉਸੇ ਟਾਈਮ ਫੋਨ ਕਰਕੇ ਕਹਿੰਦਾ ਆਪਣੇ ਭਰਾ ਨੂੰ ਵੇਖ ਕੇ ਮਜ਼ਾ ਆਇਆ ਕਿ ਨਹੀਂ ਆਇਆ, ਇੱਦਾਂ ਅੱਗੋਂ।
ਕਾਹਦੀ ਗੱਲੋਂ ਕੁੱਟਿਆ ਗਿਆ ਭਰਾ ਨੂੰ, ਉਹ ਦੱਸਿਆ?
ਮੈਂ ਆਪਣੇ ਘਰ ਆਈ ਹੋਈ ਹਾਂ, ਤੂੰ ਵਾਪਸ ਨਹੀਂ ਆਉਣੀ। ਤੇ ਇਸ ਲਈ ਮਤਲਬ ਕਿ ਮੇਰੇ ਭਰਾਵਾਂ ਨੂੰ ਕੁੱਟਦਾ ਵਾ ਕਿ ਮੈਂ ਉਹ ਤੜਫੂੰਗੀ, ਮੈਂ ਕੋਈ ਨਾ ਕੋਈ ਕੁਛ ਕਰੂੰਗੀ, ਇਸ ਵਜ੍ਹਾ ਨਾਲ ਮੇਰੇ ਭਰਾਵਾਂ ਨੂੰ ਕੁੱਟਦਾ ਹੈ।
ਜਿਹੜੀ ਕੁੱਟਮਾਰ ਹੋਈ ਤੁਹਾਡੇ ਬ੍ਰਦਰ ਤੇ, ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕੀਤੀ ਗਈ?
ਹਾਂਜੀ, ਸਾਰਾ ਕੁਝ ਕੀਤਾ, ਪਰ ਉਹ ਐਕਸ਼ਨ ਲੈਣ ਹੀ ਨਹੀਂ ਦੇ।
ਕੀ ਸਮੇਂ ਤੇ ਕਿਉਂ ਨਹੀਂ ਸੁਣਵਾਈ ਹੁੰਦੀ ਪਈ?
ਉਹ ਜਾਂ ਫਿਰ ਪੈਸੇ ਚੜਾ ਦਿੰਦਾ। ਉਹ ਵੇਖੋ 2 ਨੰਬਰ ਦਾ ਕੰਮ ਕਰਦਾ, ਸਾਡੇ ਕੋਲ ਤਾਂ ਇੰਨੇ ਪੈਸੇ ਵੀ ਨਹੀਂ ਹੈਗੇ ਕਿ ਆਪਾਂ ਪੁਲਿਸ ਵਾਲਿਆਂ ਨੂੰ ਪੈਸੇ ਖਵਾਈਏ। ਉਹ ਖਵਾਈ ਜਾਂਦਾ ਤੇ ਉਹਦੀ ਸੁਣਵਾਈ ਹੁੰਦੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਚਲੋ ਚੱਲੇ ਆ। ਇਹ ਮੇਰੇ ਭਰਾ ਨੂੰ ਇਹਨੇ ਕੁੱਟਿਆ ਵਾ ਕਿ ਮੇਰੇ ਘਰ ਦੇ ਤੰਗ ਹੋਣ, ਇਹ ਕੰਮ ਤੋਂ ਬਹਿ ਜਾਣ। ਉਹੀ ਇਹਨੇ ਕੰਮ ਕੀਤਾ, ਇਹਨੇ ਭਰਾ ਨੂੰ ਕੁੱਟ ਕੱਟ ਕੇ ਇਹਦਾ ਕੈਮਰਾ ਖੋਹ ਲਿਆ, ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਆ। ਇਹ ਕੰਮ ਤੇ ਵੀ ਨਹੀਂ ਜਾਣ ਦਿਆ ਤੇ ਘਰ ਫਿਰ ਪ੍ਰੋਬਲਮ ਬਹੁਤ ਆ ਰਹੀ ਆ। ਤੇ ਮੈਂ ਫਿਰ ਮੇਰਾ ਭਰਾ ਘਰ ਬੈਠਾ, ਹੁਣ ਮੈਂ ਲੱਗੀ ਕੰਮ ਦੇ ਉੱਤੇ ਤੇ ਮੇਰੇ ਉੱਥੇ ਕੰਮ ਤੇ ਵੀ ਜਾ ਕੇ ਗਾਲਾਂ ਕੱਢਦਾ ਪਿਆ, ਰੈਸਟੋਰੈਂਟ ਦੇ ਵਿੱਚ ਗਾਲਾਂ ਕੱਢਦਾ, ਮੈਨੂੰ ਰਾਹ 'ਚ ਘੇਰ ਲੈਂਦਾ ਕਿ ਹੁਣ ਤੇਰੀ ਵਾਰੀ ਹੈਗੀ ਆ, ਕਦੀ ਨਿੱਕੇ ਨੂੰ ਘੇਰ ਲੂਗਾ, ਹੁਣ ਤੇਰੀ ਵਾਰੀ ਆ।
ਹਰਾਸਮੈਂਟ ਕਰਦੇ?
ਹਾਂਜੀ, ਬਹੁਤ ਜ਼ਿਆਦਾ, ਕਿ ਤੈਨੂੰ ਮੈਂ ਕੰਮ ਨਹੀਂ ਕਰਨ ਦੇਣਾ, ਕਹੂਗਾ ਜਾਂ ਤੇ ਤੇਰੀ ਜੋਬ ਵਾਲੀ ਜਗ੍ਹਾ ਰਹੂਗੀ ਜਾਂ ਤੇ ਤੂੰ ਰਹੇਂਗੀ ਇੱਥੇ।
ਤੁਸੀਂ ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਕਿ ਮੇਰਾ ਇਹਦੇ ਨਾਲ ਤਲਾਕ ਹੋ ਜੇ ਤੇ ਸਾਨੂੰ ਇਨਸਾਫ ਚਾਹੀਦਾ, ਜਿੱਦਾਂ ਇਹਨੇ ਸਾਡੇ ਨਾਲ ਕੀਤਾ, ਨਾਲੇ ਮੇਰੇ ਭਰਾ ਦਾ ਕੈਮਰਾ ਜਿਹੜਾ ਇਹਨੇ ਖੋਇਆ।
ਮੈਂ ਤੁਹਾਨੂੰ ਪੁੱਛਿਆ।
ਮੈਂ ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਨਾ ਚਾਹੁੰਦੀ ਕਿ ਮੈਨੂੰ ਤੇ ਮੇਰੀ ਫੈਮਿਲੀ ਨੂੰ ਇਹਦੇ ਤੋਂ ਖਤਰਾ ਹੈ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਹੜੀ ਵੀ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ, ਜਿਸ ਦੇ ਸੰਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜੀਜੇ ਨੇ ਉਹਦੀ ਕੁੱਟਮਾਰ ਕੀਤੀ ਹੈ, ਜਿਸ ਸੰਬੰਧੀ ਸਾਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ। ਉਸ ਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨੁਸਾਰ ਜੋ ਬਣਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਮੁਦਈ ਪਾਰਟੀ ਨੂੰ ਜਿਹੜਾ ਇਨਸਾਫ ਦਵਾਇਆ ਜਾਵੇਗਾ।